Max twenty four Punjab news channel ਦੇਖਦੇ ਦਰਸ਼ਕਾਂ ਨੂੰ ਫਿਰ ਫਿਰ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਣ। ਜ਼ਿਲ੍ਹਾ ਤਰਨਤਾਰਨ ਅਧੀਨ ਪੈਂਦੇ ਝਬਾਲ ਬੀੜ ਬਾਬਾ ਬੁੱਢਾ ਸਾਹਿਬ ਜੀ ਤੋਂ ਪਿਛਲੇ ਦਿਨ ਇੱਕ ਔਰਤ ਦਾ ਦੋ ਸਾਲ ਦਾ ਬੱਚਾ ਕੋਈ ਅਗਵਾ ਕਰਕੇ ਲੈ ਗਿਆ ਸੀ। ਪੁਲਿਸ ਅਧਿਕਾਰੀ ਡਿਪਟੀ ਕਮਲਮੀਤ ਸਿੰਘ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਬੱਚੇ ਦੀ ਮਾਤਾ ਵੱਲੋਂ ਪੁਲਿਸ ਨੂੰ ਦਰਖਾਸਤ ਦਿੱਤੀ ਗਈ ਸੀ ਕਿ ਉਸ ਦਾ ਦੋ ਸਾਲ ਦਾ ਬੱਚਾ ਕੋਈ ਅਗਵਾ ਕਰਕੇ ਲੈ ਗਿਆ ਹੈ, ਜਿੱਥੇ ਕਿ ਪੁਲਿਸ ਨੇ ਮੁਸਤੈਦੀ ਦਿਖਾਉਂਦਿਆਂ ਬੱਚੇ ਨੂੰ ਅਤੇ ਬੱਚਾ ਚੁੱਕਣ ਵਾਲਿਆਂ ਨੂੰ ਕਾਬੂ ਕੀਤਾ ਹੈ, ਜਿੱਥੇ ਕਿ ਅੱਜ ਪੁਲਿਸ ਨੇ ਬੱਚੇ ਨੂੰ ਉਸ ਦੀ ਮਾਤਾ ਨੂੰ ਸੌਂਪ ਦਿੱਤਾ ਹੈ, ਜਿਸ ਪੁਲਿਸ ਨੇ ਬੱਚਾ ਚੋਰੀ ਕਰਨ ਵਾਲੀ ਔਰਤ ਅਤੇ ਇੱਕ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਬੱਚਾ ਨਹੀਂ ਹੁੰਦਾ, ਇਸ ਕਰਕੇ ਬੱਚਾ ਲਿਆ ਸੀ।
ਇਹ ਕੀ ਕਾਰਨ ਅਗਵਾ ਕੀਤਾ ਬੱਚੇ ਨੂੰ? ਹਾਂ, ਕਰੋ ਮਾੜਾ ਜਿਹਾ।
ਹਾਂਜੀ।
ਕੀ ਚਲੋ ਬੱਚੇ ਨੂੰ ਅਗਵਾ ਕਰਕੇ ਖੜਿਆ?
ਬੱਚਾ ਨਹੀਂ ਸੀ ਹੁੰਦਾ, ਇਸ ਕਰਕੇ ਬੱਚਾ ਖੜਿਆ ਸੀ।
ਇਸ ਤਰ੍ਹਾਂ ਇਹ ਤੁਹਾਨੂੰ ਦੁੱਖ ਨਹੀਂ ਹੋਇਆ ਵੀ ਜੇ ਅਗਲੇ ਤੇ ਬੱਚਾ ਖੜਨਾ ਮਾਂ ਨੂੰ?
ਹਾਂਜੀ, ਬਾਅਦ ਚ ਬੜੀ ਟੈਨਸ਼ਨ ਲੱਗੀ, ਇਸ ਕਰਕੇ ਵਾਪਸੀ ਕਰ ਦਿੱਤਾ।
ਕਿੰਨੇ ਸਾਲ ਹੋ ਗਏ ਤੁਹਾਡੇ ਵਿਆਹ ਨੂੰ?
ਹਾਂਜੀ।
ਤੁਹਾਡੇ ਸਾਲ ਵਿਆਹ ਨੂੰ ਕਿੰਨੇ ਸਾਲ ਹੋ ਗਏ ਆ?
ਮੇਰੇ ਤਿੰਨ ਸਾਲ ਹੋ ਗਏ।
ਬੱਚਾ ਨਹੀਂ, ਇਸ ਕਰਕੇ ਇਹ ਕੰਮ ਕੀਤਾ?
ਨਹੀਂ, ਪਹਿਲਾਂ ਵੀ ਹੋਇਆ ਸੀ। ਹਾਂਜੀ, ਦਸ ਦਸ ਸਾਲ ਹੋ ਗਏ ਵਿਆਹ ਹੋਏ ਨੂੰ, ਪਰ ਬੱਚਾ ਨਹੀਂ ਸੀ ਹੁੰਦਾ।
ਕਿੰਨੇ ਚਿਰ ਤੋਂ ਇਹ ਇਹ ਐਵੇਂ ਦਾ ਕੋਈ ਬੱਚਾ ਅਗਵਾ ਕਰਨ ਦੀ ਕਰਨ ਦੇ ਹੋ ਪਲਾਨ? ਕਿੰਨੇ ਚਿਰ ਤੋਂ ਲੱਗੇ ਹੋ ਐਵੇਂ ਦੇ ਹੋਰ ਵੀ?
ਨਹੀਂ, ਕਦੀ ਨਹੀਂ ਆ, ਪਹਿਲਾ ਚਾਂਸ ਸੀ ਇਹ।
ਨਹੀਂ ਨਹੀਂ ਕਿੰਨੇ ਚਿਰ ਤੋਂ ਲੱਗੇ ਹੋ ਵੀ ਲੱਭਣ ਦੇ ਹੋ?
ਗਲਤੀ ਹੋਈ। ਨਹੀਂ, ਆਪ ਦਾ ਇਲਾਜ ਕਰਾਉਂਦੇ ਰਹੇ ਪਰ ਨਹੀਂ ਹੁੰਦਾ।
ਇਹ ਬੱਚਾ ਅਗਵਾ ਕਰਨ ਦਾ ਜਾਂ ਜਾਂ ਚੁੱਕਣ ਦਾ ਕੌਣ ਦਾ ਤੁਹਾਡਾ ਮਨ ਬਣਾਇਆ ਸੀ? ਕਿੰਨੇ ਬੱਚੇ ਹੁਣ ਤੱਕ ਚੁੱਕਣ ਦਾ ਮਨ ਚੱਲਾ?
ਨਹੀਂ ਜੀ, ਓਨੀ ਗਲਤੀ ਕਰਾਂਗੇ ਸਜ਼ਾ ਮਿਲੂਗੀ, ਓਨੀ ਗਾਂਹ ਨਹੀਂ ਗਲਤੀ ਕਰਦੇ।
ਇਹ ਮਿਤੀ ਚੌਵੀ ਨੌ ਚੌਵੀ ਨੂੰ ਜੋਤੀ ਨਾਂ ਦੀ ਔਰਤ, ਜੋਤੀ ਪਤਨੀ ਰੋਸ਼ਨ, ਥਾਣੇ 'ਚ ਬਹਾਲ ਆ ਕੇ ਇਤਲਾਹ ਦਿੱਤੀ ਸੀ ਵੀ ਉਸ ਦਾ ਦੋ ਸਾਲ ਦਾ ਬੱਚਾ ਬਾਬਾ ਬੁੱਢਾ ਬੀੜ ਬਾਬਾ ਬੁੱਢਾ ਸਾਹਿਬ ਤੋਂ ਕੋਈ ਨਾਮਲੂਮ ਔਰਤ ਅਗਵਾ ਕਰਕੇ ਲੈ ਗਈ ਹੈ। ਜੋ ਅਸੀਂ ਥਾਣੇ ਝਬਾਲ ਵਿਖੇ ਕੇਸ ਰਜਿਸਟਰਡ ਕਰਕੇ ਤੇ ਤ- ਅਹ ਉਹਦੀ ਭਾਲ ਕਰਨ ਡਏ ਸੀ। ਸਾਰੇ ਰਸਤੇ 'ਚ ਆਉਂਦੇ ਸੀਸੀਟੀਵੀ ਕੈਮਰੇ ਤੇ ਦਰਬਾਰ ਸਾਹਿਬ, ਉਹਨੇ ਵੱਲੋਂ ਦੱਸਿਆ ਗਿਆ ਸੀ ਵੀ ਜਿਹੜੀ ਔਰਤ ਲੈ ਕੇ ਗਈ ਬੱਚੇ ਨੂੰ, ਉਸ ਨੂੰ ਦਰਬਾਰ ਸਾਹਿਬ ਅੰਮ੍ਰਿਤਸਰ ਮਿਲੀ ਸੀ। ਦਰਬਾਰ ਸਾਹਿਬ ਦੇ ਵੀ ਸੀਸੀਟੀਵੀ ਕੈਮਰੇ ਸਾਰੇ ਖੰਗਾਲੇ ਗਏ ਤੇ ਬਾਬਾ ਬੁੱਢਾ ਸਾਹਿਬ ਤੋਂ ਵੀ। ਤੇ ਇਹਨਾਂ ਦੀ ਕਾ ਇਹਦੇ ਕੋਲ ਜਿ- ਜਿਹਦਾ ਬੱਚਾ ਗਿਆ ਸੀ, ਇਹਦੇ ਕੋਲ ਜਿਹੜੀ ਲੇਡੀ ਲੈ ਗਈ ਉਹਦਾ ਟੈਲੀਫੋਨ ਨੰਬਰ ਵੀ ਹੈ ਨਹੀਂ, ਕੁਝ ਨਹੀਂ ਸੀ ਪਤਾ। ਇਹਨੂੰ ਦਰਬਾਰ ਸਾਹਿਬ ਹੀ ਮਿਲੀ ਸੀ। ਫਿਰ ਇਹਦੇ ਟੈਲੀਫੋਨ ਦੀ ਮਦਦ ਤੋਂ ਪਲੱਸ ਸਾਨੂੰ ਅੱਜ ਇੱਕ ਇਤਲਾਹ ਮਿਲੀ ਵੀ ਜਿਹੜਾ ਬੱਚਾ ਵਾ ਉਹ ਘਰਿਆਲੇ ਵਿਖੇ ਵੇਖਿਆ ਗਿਆ। ਫਿਰ ਉੱਥੋਂ ਅਸੀਂ ਹੁਣ ਘਰਿਆਲਿਓਂ ਮਨਜੀਤ ਕੌਰ ਤੇ ਇੱਕ ਛਤਰਪਾਲ ਆ, ਇਹਨਾਂ ਦੋਵਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ ਜਿਹੜਾ ਅਹ, ਅਗਵਾ ਕੀਤਾ ਬੱਚਾ ਬਰਾਮਦ ਕਰ ਲਿਆ।
ਸਰ, ਅੱਗੇ ਕੀ ਮਨਸ਼ਾ ਸੀ ਇਹਨਾਂ ਦੀ? ਅਗਵਾ ਕਰਕੇ ਕੀ ਕਰਨਾ ਸੀ ਇਹਨਾਂ ਬੱਚੇ ਦਾ?
ਇਹਨਾਂ ਬੱਚਾ ਵੇਚਣਾ ਸੀ ਜੀ।
ਕੋਈ ਅੱਗੇ ਇਹਨਾਂ ਦਾ ਹੋਇਆ ਕਿਤੇ?
ਹਾਂ, ਹੁਣ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਲੈਂਦੇ ਆ, ਰਿਮਾਂਡ 'ਚ ਫਰਦਰ ਕੋਸ਼ਿਸ਼ ਕਰਦੇ ਆ।
ਸਰ, ਸੀਸੀਟੀਵੀ ਕੈਮਰੇ ਤੇ ਖੰਗਾਲਿਆ ਗਿਆ ਤਾਂ ਕਿ ਅਹ, ਪਹਿਲਾਂ ਵੀ ਕੋਈ ਇਹਨਾਂ ਦੇ ਕੇਸ ਰਜਿਸਟਰਡ ਹੈ, ਨਾਲੇ ਇਹ ਵੀ ਦੱਸ ਦਿਓ।
ਨਹੀਂ, ਇਹ ਜਿਹੜੇ ਸੀਸੀਟੀਵੀ ਕੈਮਰੇ ਖੰਗਾਲਣ ਦਾ ਮਕਸਦ ਇਹ ਸੀ ਕਿ ਜਿਹੜੀ ਕੰਪਲੇਨੈਂਟ ਸੀ, ਉਹਨੇ ਕਿਹਾ ਸੀ ਵੀ ਜਨਾਨੀ ਮੈਨੂੰ ਦਰਬਾਰ ਸਾਹਿਬ ਮਿਲੀ ਆ ਤੇ ਇਹਦਾ ਸਾਨੂੰ ਕੋਈ ਵੇਅਰ ਅਬਾਊਟ ਨਹੀਂ ਸੀ ਪਤਾ, ਤੇ ਅਸੀਂ ਸੀਸੀਟੀਵੀ ਕੈਮਰੇ ਤਾਂ ਵੀ ਪਤਾ ਲੱਗੇ ਵੀ ਨਾਲ ਇਹਦੇ ਨਾਲ ਕੌਣ ਆਇਆ। ਉੱਥੋਂ ਹੀ ਆ ਜਿਹੜਾ ਛਤਰਪਾਲ ਮੁੰਡਾ ਵਾ, ਸੀਸੀਟੀਵੀ ਚੋਂ ਹੀ ਸਾਨੂੰ ਇਹਦੇ ਬਾਰੇ ਵੇਅਰ ਅਬਾਊਟ ਪਤਾ ਲੱਗੇ, ਉਹ ਗਾਂਹ ਫਰਦਰ ਤਫਤੀਸ਼ ਕੀਤੀ।
ਪਰਚਾ ਦਰਜ ਹੈ ਇੱਥੇ ਕੋਈ ਪਹਿਲਾਂ?
ਹਾਂ- ਹਾਂਜੀ ਹਾਂਜੀ, ਤੇ ਇਹ ਤੇ ਐਨਡੀ ਦਾ ਪਰਚਾ ਛਤਰਪਾਲ ਤੇ ਦਰਜ ਹੈ।
ਸਰ, ਇਹ ਪੂਰਾ ਪਹਿਲਾਂ ਹੀ ਪਲਾਨ ਤਿਆਰ ਕੀਤਾ ਗਿਆ ਸੀ ਇਹਨੂੰ, ਜਿਵੇਂ ਇੱਥੋਂ ਲਿਆਂਦਾ ਗਿਆ ਕਿਸੇ ਤਰੀਕੇ ਗੁੰਮਰਾਹ ਕਰਕੇ ਜਾਂ?
ਇਹ ਬਿਲਕੁਲ ਪਲੈਨਡ ਸੀ। ਇਹ ਮਨਜੀਤ ਕੌਰ ਨੇ, ਇਹਨੇ ਪਲੈਨਿੰਗ ਤਹਿਤ ਹੀ ਉੱਥੋਂ ਦਰਬਾਰ ਸਾਹਿਬੋਂ ਪਹਿਲੋਂ ਰਾਤ ਨੂੰ ਮਿਲੀ ਹੈ ਲੇਡੀ ਨੂੰ, ਕਿਉਂਕਿ ਉੱਥੇ ਦਰਬਾਰ ਸਾਹਿਬ ਉਹ ਖਿਡੌਣੇ ਵੇਚਦੀ ਸੀ। ਇਹਨੇ ਪੂਰੀ ਪਲੈਨਿੰਗ ਤਹਿਤ ਰਾਤ ਉਹਨਾਂ ਲੰਗਰ 'ਚ ਵੀ ਗਈ, ਰੋਟੀ ਖਾਧੀ, ਉੱਥੇ ਉਹਨੂੰ ਗੱਲਾਂ 'ਚ ਲਾ ਕੇ ਵੀ ਬਾਬੇ ਬੁੱਢੇ ਸਾਹਿਬ ਮੇਲਾ ਚੱਲਣਾ ਵਾ ਤੇ ਤੈਨੂੰ ਉੱਥੇ ਵੱਧ ਪੈਸੇ ਮਿਲਿਆ ਕਰਨਗੇ, ਉਹਨੂੰ ਗੱਲਾਂ 'ਚ ਲਾ ਕੇ ਇੱਥੇ ਲੈ ਆਈ। ਇੱਥੇ ਵੀ ਉਹਦੇ ਨਾਲ ਪੂਰਾ ਬੱਚੇ ਨਾਲ ਘੁਲ ਮਿਲ ਕੇ ਅਹ, ਰਾਤ ਵੀ ਰਹੀ, ਅਗਲੇ ਦਿਨ ਸਵੇਰੇ ਵੀ। ਮੁੜ ਕੇ ਜਦੋਂ ਉਹ- ਉਹਨੇ ਬੱਚੇ ਨੂੰ ਸਵਾ ਲਿਆ ਲਾਗੇ, ਇਹ ਹੌਲੀ ਜਿਹੀ ਬਹਾਨਾ ਮਾਰ ਕੇ ਬੱਚੇ ਨੂੰ ਚੁੱਕ ਕੇ ਲੈ ਗਈ ਤੇ ਪੂਰੇ ਪਲਾਨ ਤਰੀਕੇ ਨਾਲ।
ਸਰ, ਇਹ ਜੁਗ- ਜਿਗਰ ਦਾ ਟੁਕੜਾ ਜਿਹੜਾ ਤੁਸੀਂ ਪੁਲਿਸ ਵੱਲੋਂ ਬੜੀ ਅਹਿਮੀਅਤ, ਵਧੀਆ ਮਦਦ ਕਰਕੇ ਉਹਨੂੰ ਬੜੇ ਤਰੀਕੇ ਨਾਲ ਉਹਦੇ ਹਵਾਲੇ ਕੀਤਾ, ਸੌਂਪਿਆ ਵਾ, ਔਰ ਉਹ ਜਿਹੜੀ ਔਰਤ ਆ ਉਹਨੇ ਤੁਹਾਡਾ ਧੰਨਵਾਦ ਕੀਤਾ, ਔਰ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਨਹੀਂ, ਪੁਲਿਸ ਹਮੇਸ਼ਾ ਹੀ ਲੋਕਾਂ ਦੀ ਸੇਵਾ ਲਈ ਤਤਪਰ ਆ। ਅਸੀਂ ਕੋਈ ਵੀ ਕ੍ਰਾਈਮ ਹੁੰਦਾ, ਹਰ ਇੱਕ ਲਈ ਹਰ ਸੰਭਵ ਯਤਨ ਕਰਦੇ ਹਾਂ ਇਨਸਾਫ ਦਿਵਾਉਣ ਲਈ।